ਰੂਹਾਨੀਅਤ ਦੇ ਸੋਮੀ ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਪਾਵਨ ਪਵਿੱਤਰ ਸਥਾਨ ਗੁਰੂ ਅਰਜਨ ਦੇਵ ਮਹਾਰਾਜ ਸਤਿਗੁਰਾਂ ਦੇ ਖਾਸ ਰੂਪ ਖਾਲਸਾ ਜੀ ਗੁਰੂ ਫਤਿਹ ਦੇ ਪਾਵਨ ਸਿਮਰਨ ਨਾਲ ਤੁਹਾ ਗੁਰਦੇਵ ਪਾਤਸ਼ਾਹ ਦੀ ਚੌਥੀ ਉਦਾਸੀ ਦੀ ਜਿਹੜੀ ਹੈ ਤਿਆਰੀ ਕਰਨ। ਆ ਗੁਰੂ ਕੀ ਸੰਗਤ ਨੂੰ ਨਿਮਰਤਾ ਸਹਿਤ ਬੇਨਤੀ ਆ ਕਿ ਨਗਰ ਕੀਰਤਨ ਵਾਸਤੇ ਸ੍ਰੀ ਪਾਲਕੀ ਸਾਹਿਬ ਜੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸਵਾਰਾ ਜਿਹੜਾ ਵਾ ਮੀਰੀ ਪੀਰੀ ਦੇ ਮਾਲਕ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਦਰ ਦੇ ਉੱਤੋਂ ਆਰੰਭ ਹੋ ਕੇ ਨਗਰ ਕੀਰਤਨ ਵੱਖ-ਵੱਖ ਪੜਾਵਾਂ ਤੇ ਪਹੁੰਚਣਾ ਹੈ। ਸੰਗਤ ਨੂੰ ਨਿਮਰਤਾ ਸਹਿਤ ਬੇਨਤੀ ਹੈ, ਥੋੜ੍ਹੇ ਥੋੜ੍ਹੇ ਐ ਨੂੰ ਸਾਰੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਬੈਠਣ ਦੀ ਕਿਰਪਾਲਤਾ ਕਰਨੀ। ਥੋੜ੍ਹੇ ਥੋੜ੍ਹੇ ਐ ਨੂੰ ਹੋ ਜਾਓ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਸਵਾਰਾ ਸਾਹਿਬ ਪਾਲਕੀ ਸਾਹਿਬ ਜਿਹੜੀ ਆ ਉਹ ਆ ਰਹੀ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਪਰਿਵਾਰ ਬੈਠਾ ਹੋਇਆ ਹੈ। ਗੁਰਦੇਵ ਪਾਤਸ਼ਾਹ ਜੀ ਦੇ ਕੋਲ ਭਾਈ ਮਰਦਾਨਾ ਬੈਠਾ ਹੋਇਆ ਹੈ। ਸਤਿਗੁਰੂ।
ਸਤਿ ਸ੍ਰੀ ਅਕਾਲ। ਭਾਈ, ਹੱਥ ਪਿੱਛੇ ਕਰਿਓ। ਉਹ ਇੱਕ ਮਿੰਟ। ਓ ਯਾਰ।
ਪ੍ਰਧਾਨ ਜੀ ਨੂੰ ਉੱਥੇ ਬੰਨੇ ਕਰ ਯਾਰ, ਮੈਨੂੰ ਨਹੀਂ ਆਉਂਦਾ ਫੇਸ ਨਹੀਂ ਆਉਂਦਾ। ਅੰਦਰ ਅੰਦਰ ਬਾਹਰ ਕਰ ਪ੍ਰਧਾਨ ਜੀ ਨੂੰ।
ਅੱਗੇ ਪੰਜ ਪਿਆਰੇ ਯਾਰ, ਨਾ ਤੇ ਮੇਰੇ ਯਾਰ ਕੀ ਕਰਾਂ, ਪੰਜ ਪਿਆਰੇ ਉੱਧਰ ਤੇ ਅੱਗੇ ਅੱਜ ਕਿਹੜਾ ਨਵਾਂ ਕੋਈ ਨਗਰ ਕੀਰਤਨ ਕੱਢਿਆ। ਠੀਕ ਹੈ, ਠੀਕ ਹੈ, ਠੀਕ ਹੈ। ਇੱਧਰ ਅੰਦਰ ਉਹ ਨਹੀਂ ਛੱਡਣਾ ਨਹੀਂ ਯਾਰ, ਪਿੱਛਾ।
ਭਾਈ ਗੁਰਦਾਸ ਜੀ ਦੇ ਕਥਨ ਅਨੁਸਾਰ ਧਰਮ ਭਾਵੇਂ ਪਹਿਲਾਂ ਵੀ ਬਹੁਤ ਸੀਗੇ, ਪਰ ਉਹ ਧੁੰਦਲਾਪਨ ਸੀ। ਧੁੰਦਲਾਪਨ ਕਹਿਣ ਤੋਂ ਭਾਵ ਵਰਨਵਾਦ, ਜਾਤ ਪਾਤ, ਊਚ ਨੀਚ ਵੰਡੇ ਹੋਏ ਸੀ। ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਅੱਜ ਦੇ ਪਵਿੱਤਰ ਦਿਹਾੜੇ ਤੇ ਨਨਕਾਣਾ ਸਾਹਿਬ ਦੀ ਧਰਤੀ ਤੇ ਅਵਤਾਰ ਧਾਰ ਕੇ ਇੱਥੇ ਸਿੱਖ ਪੰਥ ਦੀ ਜਿੱਥੇ ਨੀਂਹ ਰੱਖੀ, ਉੱਥੇ ਗੁਰੂ ਸਾਹਿਬ ਜੀ ਨੇ ਗੁਰਸ਼ਬਦ ਉਜਾਗਰ ਕਰਕੇ ਪਵਿੱਤਰ ਸੁਲਤਾਨਪੁਰ ਲੋਧੀ ਦੀ ਧਰਤੀ ਤੋਂ ਇੱਕ ਗੁਰਸ਼ਬਦ ਦਾ ਖਜ਼ਾਨਾ ਸਮੁੱਚੀ ਮਨੁੱਖਤਾ ਨੂੰ ਬਖਸ਼ਿਸ਼ ਕੀਤਾ, ਆਦ ਮੂਲ ਮੰਤਰ ਸਾਹਿਬ ਦੀ ਰਚਨਾ ਕਰਕੇ। ਸੋ ਗੁਰੂ ਸਾਹਿਬ ਕਿਰਪਾ ਕਰਨ। ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਜਦੋਂ ਇਸ ਪਵਿੱਤਰ ਸੁਲਤਾਨਪੁਰ ਦੀ ਧਰਤੀ ਤੋਂ ਪਿਆਨਾ ਕੀਤਾ ਉਦਾਸੀਆਂ ਦੇ ਵਿੱਚ, ਤੇ ਇਤਿਹਾਸਕ ਸਾਰਿਆਂ ਤੋਂ ਬਾਅਦ, ਚਾਰ ਉਦਾਸੀਆਂ ਤੋਂ ਬਾਅਦ ਗੁਰੂ ਸਾਹਿਬ ਜੀ ਨੇ ਆਪਣਾ ਟਿਕਾਣਾ ਸ੍ਰੀ ਕਰਤਾਰਪੁਰ ਸਾਹਿਬ ਦੀ ਧਰਤੀ ਤੇ, ਜਿੱਥੇ ਲੰਬਾ ਅਰਸਾ ਸਤਿਗੁਰਾਂ ਨੇ ਅਠਾਰਾਂ ਉੱਨੀ ਸਾਲ ਸੱਚੇ ਦੀ ਕਿਰਤ ਕੀਤੀ, ਧਰਮ ਦੀ ਕਿਰਤ ਕੀਤੀ, ਉੱਥੇ ਸੰਦੇਸ਼ ਵੀ ਬਖਸ਼ਿਸ਼ ਕੀਤਾ ਤੇ ਗੁਰੂ ਸਾਹਿਬ ਜੀ ਨੇ ਆਪਣਾ ਸਮਾਂ ਉੱਥੇ ਆਖਰੀ ਜੋਤੀ ਜੋਤ ਉਸ ਸਥਾਨ ਤੇ ਸਮਾਏ। ਤੇ ਜਿਹੜਾ ਗੁਰਸ਼ਬਦ ਦਾ ਉਜਾਗਰ ਸਤਿਗੁਰੂ ਜੀ ਨੇ ਕੀਤਾ, ਇਸੇ ਦਸਾਂ ਪਾਤਸ਼ਾਹੀ ਦੇ ਰੂਪ ਦੇ ਵਿੱਚ ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਰੂਪ ਵਿੱਚ ਸਾਡੀ ਅਗਵਾਈ ਕਰਦਾ। ਸੋ ਸਤਿਗੁਰੂ ਜੀ ਨੇ ਇਹ ਜਿਹੜੇ ਸਾਨੂੰ ਪਵਿੱਤਰ ਸਿਧਾਂਤ ਬਖਸ਼ਿਸ਼ ਕੀਤੇ, ਸੇਵਾ ਸਿਮਰਨ, ਫਿਰ ਧਰਮ ਦੀ ਕਿਰਤ, ਵੰਡ ਕੇ ਛਕਣਾ ਤੇ ਨਾਮ ਜਪਣਾ। ਗੁਰੂ ਸਾਹਿਬ ਕਿਰਪਾ ਕਰਨ, ਇਹ ਪਵਿੱਤਰ ਸਿਧਾਂਤ ਸਮੁੱਚੀ ਮਨੁੱਖਤਾ ਲਈ ਆ ਤੇ ਸਿੱਖਾਂ ਲਈ ਖਾਸ ਕਰਕੇ ਆਦੇਸ਼ ਆ। ਸੋ ਮੈਂ ਜਿੱਥੇ ਅੱਜ ਦੇ ਸਤਿਗੁਰਾਂ ਦੇ ਪ੍ਰਕਾਸ਼ ਦਿਹਾੜੇ ਤੇ ਸਮੁੱਚੀ ਸਮੂਹ ਗੁਰੂ ਨਾਨਕ ਨਾਮ ਲੇਵਾ ਮਾਈ ਭਾਈ ਨੂੰ ਬਹੁਤ ਬਹੁਤ ਵਧਾਈ ਦਿੰਦਾ, ਉੱਥੇ ਕਾਮਨਾ ਵੀ ਕਰਦਾ ਕਿ ਸਤਿਗੁਰੂ ਜੀ ਸਾਡੀ ਕਰਨੀ ਕਥਨੀ ਵੀ ਇੱਕ ਹੋ ਜਾਏ, ਗੁਰਬਾਣੀ ਪੜ੍ਹੀਏ ਵੀ, ਇਹ ਤੇ ਅਸਰ ਵੀ ਕਰੀਏ। ਇਹੋ ਹੀ ਸਤਿਗੁਰਾਂ ਦੀ ਸਾਨੂੰ ਸਿੱਖਿਆ।
ਚਲੋ ਅੱਗੇ ਪਾਲਕੀ ਸਾਹਿਬ ਚੱਲ ਗਈ।
ਥੋੜੀ ਬਾਜਵ ਜੇ ਹੋਊਗੀ।
ਆਪੇ ਹੋਣਾ ਪਿਆਰੇ ਹੋਈ। ਵਾਹਿਗੁਰੂ ਰੱਖਿਆ ਕਰਦਾ ਵਾਹਿਗੁਰੂ। ਇੱਕ ਮਿੰਟ ਕਰੋ। ਉਹ।
ਜਬ ਨਹੀਂ ਆਵੇ।
ਉਹ ਇਹਨਾਂ ਨੂੰ ਕਰੋ ਯਾਰ, ਪੱਤਰਕਾਰ ਸਾਹਿਬ ਨੂੰ ਪਿੱਛੇ ਪਿੱਛੇ ਪਿੱਛੇ। ਉਹ ਮੈਨੂੰ ਛੋੜ ਕਰ ਲਈ ਭਾਜੀ, ਆਈ ਛੋੜ ਕਰ ਨਾ ਕਰੋ।
ਇੱਕ ਮਿੰਟ ਧੱਕਾ ਨਾ ਨਾ ਮਾਰੋ ਤੁਸੀਂ।
ਨਾ ਕਰੋ ਯਾਰ, ਸਾਰਾ ਮੀਡੀਆ ਅੱਗੇ ਕੀ ਹੁੰਦੇ ਜਾਣ ਦੋ ਗੁਰੂ, ਮੈਂ ਛੋੜ ਕਰਨੇ ਆ। ਛੱਡਦੇ ਯਾਰ, ਛੱਡਦੇ ਯਾਰ, ਛੱਡਦੇ ਬਾਹਰ। ਸਾਹਿਬ ਜੀ ਦੀ ਆਗਿਆ ਅੰਦਰ ਆ ਰਹੇ ਨੇ।
ਮੈਂ ਗਿਆ ਪਰਲੀ ਸਾਈਡ ਤੇ ਇਹਦੇ ਉੱਤੇ ਮੁੰਡੇ ਨੇ ਚਲੋ।
ਕੋਈ ਨਾ, ਕੋਈ ਨਾ, ਸਾਡਾ ਕੰਮ ਇੱਥੇ ਘੜੀ ਦੀ ਘੜੀ ਤੇ ਹੈਗਾ ਹੀ ਹੈ। ਭਾਜੀ, ਮੈਂ ਵੀ ਹੁਣ ਕਰਨਾ, ਆਪਣਾ ਕੰਮ ਕਰਨ ਡਿਆ, ਮੈਂ ਕੀ ਕਰਨਾ। ਮੈਂ ਨਹੀਂ ਕਰਨਾ।
ਥੋੜਾ ਜਿਹਾ ਡਾਊਨ ਕਰਿਓ।
ਹਾਂ, ਹੋਇਆ ਹੁਣ ਡਾਊਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਮੁੱਚੇ ਸੰਸਾਰ ਭਰ ਵਿੱਚ ਵਸਦੀਆਂ ਹੋਈਆਂ ਸਮੂਹ ਸੰਗਤਾਂ ਨੂੰ ਸਤਿਗੁਰੂ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੀਆਂ ਬਹੁਤ ਬਹੁਤ ਵਧਾਈਆਂ ਹੋਣ। ਧੰਨ ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜਗਤ ਜਲੰਦੇ ਨੂੰ ਤਾਰਨ ਵਾਸਤੇ, ਲੋਕਾਈ ਨੂੰ ਗਿਆਨ ਦਾ ਰਸਤਾ ਦੱਸਣ ਵਾਸਤੇ ਸਮਾਤ ਲੋਕ ਤੇ ਸਤਿਗੁਰੂ ਜੀ ਅਵਤਾਰ ਧਾਰਨ ਕਰਕੇ ਆਏ ਸਨ ਔਰ ਲੋਕਾਈ ਨੂੰ ਸੱਚ ਦਾ ਉਪਦੇਸ਼ ਸੰਦੇਸ਼ ਬਖਸ਼ਿਸ਼ ਕਰਕੇ ਤੇ ਸਤਿਗੁਰਾਂ ਨੇ ਸਾਨੂੰ ਲੋਕਾਈ ਨੂੰ ਸਿੱਧੇ ਰਸਤੇ ਤੇ ਪਾਉਣ ਦਾ ਗੁਰਬਾਣੀ ਦੇ ਰਾਹੀਂ ਯਤਨ ਕੀਤਾ ਹੈ। ਸੋ ਸਮੁੱਚੇ ਸੰਸਾਰ ਵਿੱਚ ਵਸਦੀਆਂ ਹੋਈਆਂ ਸੰਗਤਾਂ ਨੂੰ ਸਤਿਗੁਰਾਂ ਦੇ ਪ੍ਰਕਾਸ਼ ਪੁਰਬ ਦੀਆਂ ਵਧਾਈਆਂ। ਬਹੁਤ ਹੀ ਚੜ੍ਹਦੀ ਕਲਾ ਨਾਲ ਔਰ ਸ਼ਰਧਾ ਸਤਿਕਾਰ ਸਹਿਤ ਅਹ, ਗੁਰੂ ਸਾਹਿਬ ਦਾ ਪ੍ਰਕਾਸ਼ ਪੁਰਬ ਮਨਾਈਏ ਔਰ ਜੋ ਉਪਦੇਸ਼ ਸੰਦੇਸ਼ ਸਾਨੂੰ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੇ ਨੇ, ਉਹਦੇ ਧਾਰਮਿਕ ਹੋਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸਨ। ਹਾਂਜੀ, ਕੀ ਕਹਿਣਾ ਚਾਹੁੰਦੇ ਹੋ? ਅੱਜ ਸੱਚਖੰਡ ਸ੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜਾ ਵਾ ਉਹ ਅਲੌਕਿਕ ਨਗਰ ਕੀਰਤਨ ਸਜਾਇਆ ਗਿਆ।
ਧੰਨ ਧੰਨ ਸ੍ਰੀ ਗੁਰੂ ਅ- ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਜੋ ਪੰਦਰਾਂ ਨਵੰਬਰ ਨੂੰ ਸਮੁੱਚਾ ਸਿੱਖ ਜਗਤ ਤੇ ਗੁਰੂ ਨਾਨਕ ਨਾਮ ਲੇਵਾ ਸੰਗਤ ਸ਼ਰਧਾ ਤੇ ਉਤਸ਼ਾਹ ਨਾਲ ਮਨਾ ਰਹੀ ਹੈ, ਉਹਦੇ ਸੰਬੰਧ ਦੇ ਵਿੱਚ ਅੱਜ ਸੱਚਖੰਡ ਗੁਰੂ ਰਾਮਦਾਸ ਮਹਾਰਾਜ ਦੇ ਦਰ ਤੋਂ ਸ੍ਰੀ ਦਰਬਾਰ ਸਾਹਿਬ ਵਿਖੇ ਨਗਰ ਕੀਰਤਨ ਕੱਢਿਆ ਜਾ ਰਿਹਾ। ਸੰਗਤਾਂ ਦੇ ਵਿੱਚ ਬੜਾ ਵੱਡਾ ਉਤਸ਼ਾਹ ਆ ਤੇ ਸੰਗਤਾਂ ਬੜੀ ਸ਼ਰਧਾ ਸਤਿਕਾਰ ਦੇ ਨਾਲ, ਆਸਥਾ ਦੇ ਨਾਲ ਨਗਰ ਕੀਰਤਨ ਕੱਢ ਰਹੀ ਹੈ। ਮੈਂ ਜਿਤਨੀ ਵੀ ਸੰਗਤ ਇੱਥੇ ਗੁਰੂ ਰਾਮਦਾਸ ਦੇ ਦਰ ਤੇ ਸ਼ਾਮਲ ਹੋਈ ਹੈ ਨਗਰ ਕੀਰਤਨ ਦੇ ਵਿੱਚ, ਸਭ ਨੂੰ ਗੁਰੂ ਨਾਨਕ ਸਾਹਿਬ ਦੇ ਗੁਰਪੁਰਬ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ ਤੇ ਬਹੁਤ ਬਹੁਤ ਮੁਬਾਰਕਾਂ। ਇਸੇ ਉਤਸ਼ਾਹ ਦੇ ਨਾਲ, ਇਸੇ ਸ਼ਰਧਾ ਦੇ ਨਾਲ ਆਪਾਂ ਗੁਰੂ ਸਾਹਿਬਾਨ ਦੇ ਦਿਨ ਮਨਾਉਂਦੇ ਰਹੀਏ ਤੇ ਗੁਰੂ ਘਰ ਦੀਆਂ ਖੁਸ਼ੀਆਂ ਲੈਂਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਐਸਜੀਪੀਸੀ ਵੱਲੋਂ ਕਿਸ ਤਰ੍ਹਾਂ ਦੀਆਂ ਤਿਆਰੀਆਂ ਵੀ ਕੀਤੀਆਂ ਗਈਆਂ ਨੇ ਸ੍ਰੀ ਗੁਰੂ ਰਾਮਦਾਸ ਜੀ ਦੇ ਪ੍ਰਕਾਸ਼ ਪੁਰਬ ਨੂੰ ਲੈ ਕੇ?
ਹਮੇਸ਼ਾ ਹੀ ਸ਼੍ਰੋਮਣੀ ਕਮੇਟੀ ਵੱਡੀਆਂ ਤਿਆਰੀਆਂ ਜਿਹੜੀਆਂ ਹਰ ਗੁਰਪੁਰਬ ਤੇ ਦਸ ਗੁਰੂ ਸਾਹਿਬਾਨ ਦੇ ਕਰਦੀ ਹੈ, ਉਸੇ ਤਰ੍ਹਾਂ ਦੀਆਂ ਤਿਆਰੀਆਂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਦੇ ਗੁਰਪੁਰਬ ਤੇ ਕੀਤੀਆਂ ਗਈਆਂ। ਭਾਵੇਂ ਉਹ ਲੰਗਰ ਦੇ ਇੰਤਜ਼ਾਮ ਆ, ਭਾਵੇਂ ਸਰਾਵਾਂ ਦੇ ਇੰਤਜ਼ਾਮ ਆ, ਭਾਵੇਂ ਤਰਤੀਬ ਵਾਈਜ਼ ਜਥੇ ਲਾਉਣੇ, ਹਰ ਤਰ੍ਹਾਂ ਦੀ ਤਿਆਰੀ ਜਿਹੜੀ ਹੈ, ਭਾਵੇਂ ਨਗਰ ਕੀਰਤਨ ਅੱਜ ਕੱਢਿਆ ਜਾ ਰਿਹਾ, ਸਾਰੀਆਂ ਤਿਆਰੀਆਂ ਮੁਕੰਮਲ। ਰਜਿੰਦਰ ਸਿੰਘ ਧਾਮੀ ਸਾਡੇ ਪ੍ਰਧਾਨ ਆ, ਸਮੁੱਚੇ ਜਿੰਨੇ ਸਕੱਤਰ ਆ ਸਾਰੇ ਔਰ ਜਿਤਨੇ ਵੀ ਅ, ਸਿੰਘ ਸਾਹਿਬਾਨ ਆ, ਸਭ ਵੱਲੋਂ ਜਿਹੜੀਆਂ ਇਹ ਤਿਆਰੀਆਂ ਕੀਤੀਆਂ ਗਈਆਂ। ਸਭ ਨੂੰ ਬਹੁਤ ਬਹੁਤ ਮੁਬਾਰਕਾਂ ਤੇ ਵਧਾਈਆਂ।
ਆਤਿਸ਼ਬਾਜ਼ੀ ਵੀ ਕੀਤੀ ਜਾਵੇਗੀ ਜੀ ਕੱਲ੍ਹ ਨੂੰ ਰਹਿਰਾਸ ਤੋਂ ਬਾਅਦ?
ਹਾਂਜੀ, ਆਤਿਸ਼ਬਾਜ਼ੀ ਵੀ ਦੇਖੋ, ਮੈਂ ਮੈਨੂੰ ਇਹ ਨਹੀਂ ਯਾਦ, ਪਰ ਜਿੱਦਾਂ ਦਾ ਪੋਲੂਸ਼ਨ ਦਾ ਸਮਾਂ ਚੱਲਦਾ ਪਿਆ ਤੇ ਆਤਿਸ਼ਬਾਜ਼ੀ ਦਾ ਫੈਸਲਾ ਕੀਤਾ ਜਾਵੇਗਾ, ਕਿਉਂਕਿ ਪੋਲੂਸ਼ਨ ਨੇ ਬਹੁਤ ਵੱਡੀ ਮਾਰ ਪੰਜਾਬ ਦੀ ਧਰਤੀ ਤੇ ਮਾਰੀ ਹੈ।